ਇਹ ਭਗਵੰਤ ਮਾਨ ਜੀ, ਤੁਸੀਂ ਵੀ ਕੋਈ ਗੱਲ ਨਹੀਂ, ਉਰੇ ਆ ਕੇ ਲਾ ਲਿਓ ਚਾਹ, ਚਾਰ ਚੱਕ ਪੈ ਦਸ ਦਿਨ ਘੱਟ ਪੀ ਲਿਓ। ਦੇਸੀ ਪੀਂਦੇ ਆ, ਠਰਰਾ ਪੀਂਦੇ ਆ, ਕਿਉਂਕਿ ਉਹਦੀ ਡਿਗਰੀ ਇਹਨਾਂ ਨੂੰ ਪਤਾ। ਉਹਨਾਂ ਪੂਰਾ ਸਮਾਨ ਆਪਣੀ ਆਪਣੀਆਂ ਟੈਚੀਆਂ 'ਚ ਨਾਲ ਲੈ ਕੇ ਜਾਇਓ, ਉਹਨਾਂ ਨੂੰ ਹੋਟਲਾਂ ਦੇ ਵਿੱਚ ਸੰਭਾਲ ਕੇ ਰੱਖਿਓ। ਜੋ ਜਰਮਨੀ ਦੇ ਏਅਰਪੋਰਟ ਤੇ ਹੋਇਆ ਸੀ, ਜੋ ਹਾਲਾਤ 'ਚ ਤੁਸੀਂ ਉੱਥੇ ਪਾਏ ਗਏ ਸੀ, ਤੁਹਾਨੂੰ ਜਹਾਜ਼ ਦੇ ਵਿੱਚ ਚੜ੍ਹਨ ਨਹੀਂ ਦਿੱਤਾ ਜਾ ਰਿਹਾ ਸੀ, ਇਹ ਜਾਪਾਨ ਦੇ ਵਿੱਚ ਉੱਥੇ ਜਾ ਕੇ ਇਹ ਹਾਲ ਨਾ ਕਰਿਓ। ਉੱਥੇ ਦੀ ਜਾਪਾਨ ਦੀਆਂ ਵੀ ਬੜੀਆਂ ਜਿਹੜੀ ਵਿਸਕੀ ਆ, ਵੋਡਕਾ, ਇਹ ਹੋਰ ਆ, ਉਹਨਾਂ ਦੀ ਵੀ ਬੜੀ ਮਸ਼ਹੂਰੀ ਮਸ਼ਹੂਰ ਨੇ, ਕਿਉਂਕਿ ਇਹਨਾਂ ਨੂੰ ਡਿਗਰੀ ਨਹੀਂ ਪਤਾ ਲੱਗਦੀ, ਇਹ ਉਸ ਹਿਸਾਬ ਨਾਲ ਪੀ ਜਾਂਦੇ ਆ। ਸਾਹਿਬ ਜਾਪਾਨ ਦੇ ਦਸ ਦਿਨਾਂ ਦੇ ਦੌਰੇ ਤੇ ਗਏ ਆ ਚੀਫ ਮਿਨਿਸਟਰ ਸਾਹਿਬ। ਮੈਂ ਇੱਕ ਬੇਨਤੀ ਕਰਦਾ, ਜਿਹੜੇ ਉਹਨਾਂ ਦੇ ਨਾਲ ਅਫਸਰ ਸਾਹਿਬਾਨ ਗਏ ਆ, ਰੱਬ ਦੇ ਵਾਸਤੇ, ਰੱਬ ਦੇ ਵਾਸਤੇ ਏਅਰਪੋਰਟਾਂ 'ਚ ਉਹਨਾਂ ਨੂੰ ਹੋਟਲਾਂ ਦੇ ਵਿੱਚ ਸੰਭਾਲ ਕੇ ਰੱਖਿਓ। ਜੋ ਜਰਮਨੀ ਦੇ ਏਅਰਪੋਰਟ ਤੇ ਹੋਇਆ ਸੀ, ਜੋ ਹਾਲਾਤ 'ਚ ਤੁਸੀਂ ਉੱਥੇ ਪਾਏ ਗਏ ਸੀ, ਤੁਹਾਨੂੰ ਜਹਾਜ਼ ਦੇ ਵਿੱਚ ਚੜ੍ਹਨ ਨਹੀਂ ਦਿੱਤਾ ਜਾ ਰਿਹਾ ਸੀ, ਤੇ ਮੈਂ ਇਹ ਸਮਝਦਾ ਵੀ ਇਹ ਜਾਪਾਨ ਦੇ ਵਿੱਚ ਉੱਥੇ ਜਾ ਕੇ ਇਹ ਹਾਲ ਨਾ ਕਰਿਓ। ਉੱਥੇ ਦੀ ਜਾਪਾਨ ਦੀਆਂ ਵੀ ਬੜੀਆਂ ਜਿਹੜੀ ਵਿਸਕੀ ਆ, ਵੋਡਕਾ, ਇਹ ਹੋਰ ਆ, ਉਹਨਾਂ ਦੀ ਵੀ ਬੜੀ ਮਸ਼ਹੂਰੀ ਮਸ਼ਹੂਰ ਨੇ, ਕਿਉਂਕਿ ਇਹਨਾਂ ਨੂੰ ਡਿਗਰੀ ਨਹੀਂ ਪਤਾ ਲੱਗਦੀ, ਇਹ ਉਸ ਹਿਸਾਬ ਨਾਲ ਪੀ ਜਾਂਦੇ ਆ। ਇਹਨਾਂ ਨੂੰ ਉਰਿਓਂ ਪੂਰਾ ਪ੍ਰਬੰਧ ਕਰਕੇ ਇਹਨਾਂ ਨੂੰ ਜਿਹੜੀ ਵੀ ਇਹ ਦੇਸੀ ਪੀਂਦੇ ਆ, ਠਰਰਾ ਪੀਂਦੇ ਆ, ਕਿਉਂਕਿ ਉਹਦੀ ਡਿਗਰੀ ਇਹਨਾਂ ਨੂੰ ਪਤਾ, ਉਹਨਾਂ ਪੂਰਾ ਸਮਾਨ ਆਪਣੀ ਆਪਣੀਆਂ ਟੈਚੀਆਂ 'ਚ ਨਾਲ ਲੈ ਕੇ ਜਾਇਓ। ਉੱਥੇ ਦੀ ਜਾਪਾਨ ਦੀ ਪੀ ਕੇ ਕਿਤੇ ਉੱਥੇ ਏਅਰਪੋਰਟਾਂ ਤੇ ਜਾਂ ਜਹਾਜ਼ ਨਾ ਡਿੱਗਿਓ। ਬੜੀ ਪੰਜਾਬ ਦੀ ਇੱਜ਼ਤ ਦਾ ਜਿਹੜਾ ਇਹ ਉਹ ਜਨਾਜ਼ਾ ਨਿਕਲਦਾ, ਉੱਤੇ ਭਗਤ ਸਿੰਘ ਜੀ ਦੀ ਪੱਗ ਦਾ ਰੰਗ ਬੰਨਿਆ, ਤੇ ਇਹ ਸਾਡੀ ਇੱਜ਼ਤ ਆ ਜਿਹੜੀ ਦਸ ਦਿਨ ਲਈ ਹੁਣ ਪੰਜਾਬ ਦੀ ਜਾਪਾਨ ਗਈ ਆ। ਉਹ ਨਾਲ ਆਫੀਸਰ ਨੇ ਜਿਹੜੇ ਉਹ ਧਿਆਨ ਰੱਖਣ, ਬਾ ਇੱਜ਼ਤ ਉਹ ਇੱਜ਼ਤ ਨੂੰ ਵਾਪਸ ਲਿਆਉਣ, ਨਹੀਂ ਬੜਾ ਸਾਨੂੰ ਸੁਣਨਾ ਪੈਂਦਾ। ਇਹ ਭਗਵੰਤ ਮਾਨ ਜੀ, ਤੁਸੀਂ ਵੀ ਕੋਈ ਗੱਲ ਨਹੀਂ, ਉਰੇ ਆ ਕੇ ਲਾ ਲਿਓ ਚਾਹ, ਚਾਰ ਚੱਕ ਪੈ ਦਸ ਦਿਨ ਘੱਟ ਪੀ ਲਿਓ। ਧੰਨਵਾਦ।